ਜਲੰਧਰ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂੰ ਦੇ ਵੱਲੋਂ ਅੱਜ ਨੋਮੀਨੇਸ਼ਨ ਫਾਈਲ ਕੀਤਾ ਗਿਆ। ਉੱਥੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਟੀਨੂੰ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਪਵਨ ਕੁਮਾਰ ਟੀਨੂੰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜੋ ਬੀਬੀ ਜਗੀਰ ਕੌਰ ਦੇ ਨਾਲ ਹਰਕਤ ਕੀਤੀ ਗਈ ਹੈ, ਬਹੁਤ ਹੀ ਗਲਤ ਹਰਕਤ ਹੈ। ਪਹਿਲਾਂ ਵੀ ਚੰਨੀ ਦੇ ਵੱਲੋਂ ਮਹਿਲਾ ਅਧਿਕਾਰੀ ਨੂੰ ਗੰਦੇ ਮੈਸੇਜ ਕੀਤੇ ਜਾਂਦੇ ਸਨ, ਪਰ ਉਸ ਤੋਂ ਬਾਅਦ ਉਹਨਾਂ ਵੱਲੋਂ ਕਹਿ ਦਿੱਤਾ ਗਿਆ ਸੀ ਕਿ ਮਹਿਲਾ ਅਧਿਕਾਰੀ ਉਹਨਾਂ ਦੀ ਭੈਣ ਦੇ ਸਮਾਨ ਹੈ ਤੇ ਅਜਿਹੀ ਹਰਕਤ ਹੀ ਬੀਬੀ ਜਗੀਰ ਕੌਰ ਦੇ ਨਾਲ ਕੀਤੀ ਗਈ ਹੈ। ਬਾਅਦ ਵਿੱਚ ਬੀਬੀ ਜਗੀਰ ਕੌਰ ਨੂੰ ਵੀ ਵੱਡੀ ਭੈਣ ਕਹਿ ਦਿੱਤਾ ਗਿਆ। ਪੱਤਰਕਾਰਾਂ ਦੇ ਵੱਲੋਂ ਪੁੱਛੇ ਗਏ ਸਵਾਲ ਕਿ ਚਰਨਜੀਤ ਸਿੰਘ ਚੰਨੀ ਵੱਲੋਂ ਇਹ ਸਵਾਲ ਚੁੱਕੇ ਜਾ ਰਹੇ ਨੇ, ਆਮ ਆਦਮੀ ਪਾਰਟੀ ਦੇ ਗੁਰਪਤਵੰਤ ਸਿੰਘ ਪੰਨੂ ਨਾਲ ਲਿੰਕ ਹੈ ਤੇ ਬਾਹਰੋਂ ਉਹਨਾਂ ਨੂੰ ਫੰਡਿੰਗ ਆ ਰਹੀ ਹੈ। ਇਸ ਦੇ ਉੱਤੇ ਜਵਾਬ ਦਿੰਦਿਆਂ ਪਵਨ ਕੁਮਾਰ ਟੀਨੂੰ ਨੇ ਕਿਹਾ ਕਿ ਬੀਬੀ ਜਗੀਰ ਕੌਰ ਦੇ ਨਾਲ ਹਰਕਤ ਕਰਨ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਕਾਫੀ ਟਰੋਲ ਹੋ ਰਹੇ ਨੇ, ਜਿਸ ਤੋਂ ਬਾਅਦ ਉਹ ਦਿਮਾਗੀ ਤੌਰ ਤੇ ਅਪਸੈਟ ਚੱਲ ਰਹੇ ਨੇ ਤੇ ਇਹੋ ਜਿਹੇ ਬਿਆਨ ਤਾਂ ਕਰਕੇ ਦੇ ਰਹੇ ਨੇ। ਉਹਨਾਂ ਕਿਹਾ ਕਿ ਕੈਂਟ ਹਲਕੇ ਤੋਂ ਨਾਰਾਜ਼ ਚੱਲ ਰਹੇ ਸੁਰਿੰਦਰ ਸੋਢੀ ਵੀ ਜਲਦ ਹੀ ਉਹਨਾਂ ਦੇ ਨਾਲ ਦਿਖਣਗੇ। ਉਹਨਾਂ ਕਿਹਾ ਕਿ ਉਹ ਸਤਿਕਾਰਯੋਗ ਨੇ, ਪਹਿਲਾਂ ਵੀ ਵਿਧਾਨ ਸਭਾ ਦੇ ਨਾਲ ਚੋਣ ਲੜੀ ਹੈ, ਪਾਰਟੀ ਇਕੱਠੇ ਹੋ ਕੇ ਹੀ ਸਾਰੇ ਕੰਮ ਕਰ ਰਹੀ ਹੈ।
ਕਿਸ ਤਰ੍ਹਾਂ ਦਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ ਹੈ? ਕੀ ਲੋਕ ਮੁੱਦੇ ਦੱਸ ਰਹੇ ਨੇ ਤੁਹਾਨੂੰ ਜਦੋਂ ਲੋਕਾਂ 'ਚ ਵਿਚਰਦੇ?
ਦੇਖੋ, ਬਹੁਤ ਜ਼ਬਰਦਸਤ ਹੁੰਗਾਰਾ ਮਿਲਿਆ। ਤੁਸੀਂ ਵੀ ਵੇਖਿਆ, ਅੱਜ ਹਜ਼ਾਰਾਂ ਦੀ ਗਿਣਤੀ 'ਚ ਵੋਲੰਟੀਅਰਸ ਜਿਹੜੇ ਆ ਉਹ ਕਾਗਜ਼ ਦਾਖਲ ਕਰਨ ਮੌਕੇ ਰੋਡ ਸ਼ੋਅ 'ਚ ਆਏ। ਇਹ ਆਮ ਲੋਕਾਂ ਦੀ ਪਾਰਟੀ ਆ, ਆਮ ਲੋਕਾਂ ਨੇ ਆਮ ਲੋਕਾਂ ਵਾਸਤੇ ਬਣਾਈ ਹੈ। ਇਹ ਬਹੁਤ ਵੱਡਾ ਇੱਕ ਤਬਦੀਲੀ ਦਾ ਸਾਈਨ ਆ ਪੂਰੇ ਦੇਸ਼ ਵਿੱਚ। ਇਹ ਤਬਦੀਲੀ ਪੰਜਾਬ 'ਚ ਆਈ ਆ, ਦਿੱਲੀ 'ਚ ਆਈ ਆ, ਲੇਕਿਨ ਪੂਰੇ ਦੇਸ਼ 'ਚ ਆਉਣੀ ਆ। ਉਹਦੇ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੂੰ ਸਹਿਯੋਗ ਕਰਨ ਲਈ, ਉਹਨਾਂ ਨੂੰ ਹੋਰ ਮਜ਼ਬੂਤ ਕਰਨ ਲਈ ਪੰਜਾਬ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਆਮ ਪਾਰਟੀ ਜਿੱਤੂਗੀ। ਮੁੱਦੇ ਬਹੁਤ ਆ, ਮੁੱਦੇ ਜਲੰਧਰ 'ਚ ਵੀ ਬੜੇ ਆ। ਕੰਮ ਕਰਾਂਗੇ ਸ਼ਹਿਰ ਦੇ ਵੀ, ਪਿੰਡਾਂ ਦੇ ਵੀ, ਵਿਕਾਸ ਦੇ ਵੀ, ਖਾਸ ਕਰਕੇ ਬੇਰੁਜ਼ਗਾਰੀ ਜਿਹੜੀ ਬਹੁਤ ਹੈ। ਤੇ ਜਲੰਧਰ ਨੂੰ ਉੱਨੀ ਸੌ ਸਤਾਸੀ ਤੋਂ ਬਾਅਦ ਕਿਸੇ ਵੀ ਕੇਂਦਰ ਦੀ ਸਰਕਾਰ ਨੇ, ਚਾਹੇ ਉਹ ਕਾਂਗਰਸ ਰਹੀ ਹੈ ਕੇਂਦਰ 'ਚ, ਚਾਹੇ ਬੀਜੇਪੀ ਰਹੀ ਹੈ, ਕੋਈ ਪ੍ਰੋਜੈਕਟ ਨਹੀਂ ਦਿੱਤਾ ਜਿੱਥੇ ਕੋਈ ਸਾਡੇ ਨੌਜਵਾਨ ਪੜ੍ਹੇ ਲਿਖੇ ਬੱਚੇ ਰੁਜ਼ਗਾਰ ਹਾਸਲ ਕਰ ਸਕਦੇ। ਰੇਲਵੇ ਕੋਚ ਫੈਕ- ਫੈਕਟਰੀ ਕਪੂਰਥਲਾ ਮਿਲੀ ਸੀ ਉੱਨੀ ਸੌ ਸਤਾਸੀ 'ਚ, ਉਸ ਤੋਂ ਬਾਅਦ ਕੁਛ ਨਹੀਂ ਮਿਲਿਆ। ਉਹਦੇ ਵਿੱਚ ਵੀ ਹੁਣ ਬਹੁਤ ਵੱਡੇ ਪੱਧਰ ਤੇ ਨਿੱਜੀਕਰਨ ਕਰਤਾ ਕੇਂਦਰ ਨੇ। ਵੱਡੇ ਮਹਿਕਮੇ banking, insurance, telecom, railway, Air India, ਉਹਦੇ ਵਿੱਚ ਸੌ ਪਰਸੈਂਟ ਨਿੱਜੀਕਰਨ ਕਰਤਾ। ਉਹਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ, ਪੜ੍ਹੇ ਲਿਖਿਆਂ ਨੂੰ ਨੌਕਰੀ ਮਿਲਦੀ ਹੁੰਦੀ ਸੀ, ਉਹ ਖਤਮ ਹੋ ਗਈ ਹੈ। ਤੇ ਇਸ ਕਰਕੇ ਇਹ ਮੁੱਦਾ ਹੈ ਬਹੁਤ ਵੱਡਾ, ਇਹਨੂੰ ਕੇਂਦਰ 'ਚ ਜਾ ਕੇ ਆਪਾਂ ਬੋਲਾਂਗੇ।
ਚੰਨੀ ਸਾਹਿਬ ਤੁਹਾਡੇ ਟੱਕਰ 'ਚ ਕਿਸ ਤਰ੍ਹਾਂ
ਇੱਕ ਕੇਂਦਰ ਸਰਕਾਰ ਨੇ, ਕਿਉਂਕਿ ਸਾਡਾ ਜਿਹੜਾ ਜਲੰਧਰ ਆ, ਦੁਆਬਾ ਆ, ਇਹ ਐਨ ਆਰ ਆਈਆਂ ਦਾ ਘਰ ਆ। ਐਨ ਆਰ ਆਈ ਕੋਈ ਵੀ ਇੱਥੇ ਆਪਣੀ ਪ੍ਰਾਪਰਟੀ ਵੇਚੇ ਉਹਨੂੰ ਵੀਹ ਪੁਆਇੰਟ ਅੱਠ ਪਰਸੈਂਟ ਯਾਨੀ ਇੱਕੀ ਪਰਸੈਂਟ ਦੇ ਕਰੀਬ ਕੇਂਦਰ ਨੇ ਉਹਨਾਂ ਨੂੰ ਟੈਕਸ ਲਾ ਦਿੱਤਾ। ਪਿਛਲੇ ਛੇ ਕੁ ਮਹੀਨੇ ਹੋ ਗਏ ਇਸ ਗੱਲ ਨੂੰ, ਸ਼ਾਇਦ ਸਾਲ ਹੋ ਗਿਆ। ਜੇ ਕੋਈ ਐਨ ਆਰ ਆਈ ਭਰਾ ਸਾਡਾ ਕਰੋੜ ਰੁਪਈਆ ਟੈਕਸ ਹੀ ਕੱਟ ਲੈਂਦੇ, ਇਹ ਬੇਇਨਸਾਫੀ ਹੈ। ਇਹ
ਚੰਨੀ ਸਾਹਿਬ ਤੁਹਾਡੀ ਟੱਕਰ 'ਚ ਕਿਸ ਤਰ੍ਹਾਂ ਦੇ?
ਚੰਨੀ ਸਾਹਿਬ ਨੂੰ ਤਾਂ ਹਾਲੇ ਜਲੰਧਰ ਦੇ ਰਾਹ ਹੀ ਨਹੀਂ ਪਤਾ। ਉਹ ਤਾਂ ਐਵੇਂ ਤਾਸ਼ ਤੂਸ਼ ਖੇਡ ਕੇ ਘੁੰਮ ਫਿਰ ਕੇ ਆਪਣਾ ਟਾਈਮ ਬਿਤਾਉਂਦੇ ਆ। ਉਹ ਜਲੰਧਰ ਨਾਰਥ ਵਿੱਚ ਖੜ੍ਹੇ ਕਹੀ ਜਾਂਦੇ ਮੈਂ ਜਲੰਧਰ ਛਾਉਣੀ 'ਚ ਖੜ੍ਹਾ। ਉਹ ਜਾਂਦੇ ਗੁਰਾਇਆਂ ਨੂੰ ਆ ਅਤੇ ਉਹ ਪਿੰਡ ਜਿਹੜਾ ਗੁਰਾਇਆਂ ਦਾ ਉਹ ਲੱਭਦੇ ਫਗਵਾੜੇ ਜਾ ਕੇ ਆ। ਸੋ ਉਹਨਾਂ ਨੂੰ ਇੱਥੇ ਦਾ ਪਤਾ ਨਹੀਂ। ਚੰਨੀ ਜੀ ਜਲੰਧਰ ਦੇ ਕਿਸੇ ਦਸ ਬੰਦਿਆਂ ਦਾ ਨਾਂ ਨਹੀਂ ਲੈ ਸਕਦੇ। ਕੱਲ੍ਹ ਨੂੰ ਇਹ ਕਾਂਗਰਸੀ ਆ ਜਾਂ ਕੋਈ ਹੋਰ ਜਲੰਧਰ ਦੇ ਲੋਕ ਕਿੱਥੇ ਜਾਣਗੇ? ਕੋਈ ਕੰਮ ਪੈ ਗਿਆ, ਇੱਕ ਸੌ ਸੱਠ ਕਿਲੋਮੀਟਰ ਦੂਰ ਜਾਣਗੇ। ਫਿਰ ਕਾਂਗਰਸ ਦੇ ਜਿਹੜੇ ਉਮੀਦਵਾਰ ਆ ਉਹ ਤਾਂ ਆਦਤਨ ਐਸੇ ਆ ਕਿ ਉਹ ਬਾਅਦ 'ਚ ਫੋਨ ਹੀ ਨਹੀਂ ਕਹਿੰਦੇ ਚੁੱਕਦੇ। ਇਸੇ ਕਰਕੇ ਉਹ ਪਿਛਲੀ ਵਾਰੀ ਦੋ ਹਜ਼ਾਰ ਬਾਈ 'ਚ ਆਪਣੀਆਂ ਦੋ ਸੀਟਾਂ ਤੋਂ ਬੁਰੀ ਤਰ੍ਹਾਂ ਹਾਰ ਗਏ, ਜ਼ਮਾਨਤਾਂ ਜ਼ਬਤ ਕਰਾਤੀਆਂ ਉੱਥੇ ਲੋਕਲ ਭਦੌੜ ਅਤੇ ਚਮਕੌਰ ਸਾਹਿਬ 'ਚ। ਅਤੇ ਉਹ ਉੱਥੇ ਉਹਨਾਂ ਦੇ ਬਾਰੇ ਲੋਕਾਂ ਨੂੰ ਪਤਾ ਸੀ, ਉੱਥੇ ਐਕਸਪੋਜ਼ਡ ਆ, ਉੱਥੇ ਪਤਾ ਵੀ ਇਹ ਲੋਕਾਂ ਦੇ ਦੁੱਖ ਸੁੱਖ ਵਿੱਚ ਸ਼ਾਮਲ ਨਹੀਂ ਹੁੰਦੇ, ਕੰਮ ਨਹੀਂ ਕਰਦੇ। ਉੱਥੋਂ ਹਾਰੇ, ਉਹ ਹਾਰ ਤੋਂ ਡਰਦੇ ਹੋਏ ਤਾਂ ਹੁਣ ਜਲੰਧਰ ਵੱਲ ਨੂੰ ਆ ਗਏ ਆ। ਅਤੇ ਜਲੰਧਰ ਤਾਂ ਬੜਾ you know ਪੜ੍ਹੇ ਲਿਖੇ ਲੋਕਾਂ ਦਾ ਇਲਾਕਾ ਆ। ਇੱਥੇ ਤਾਂ ਸੇਵਾਦਾਰ ਚਾਹੀਦਾ ਲੋਕਲ, ਜਿਹਨੂੰ ਪਤਾ ਹੋਵੇ ਚੱਪੇ ਚੱਪੇ ਦਾ। ਅਤੇ ਮੈਂ ਜਲੰਧਰ ਦਾ ਜੰਮਪਲ ਹਾਂ, ਜਲੰਧਰ ਮੇਰੀ ਜਨਮ ਭੂਮੀ, ਜਲੰਧਰ ਮੇਰੀ ਕਰਮ ਭੂਮੀ।
ਅੱਛਾ,
ਇੱਥੇ ਰਹਿ ਕੇ ਜਲੰਧਰ ਦੇ ਸਾਰੇ ਕੰਮ ਕਰਾਂਗੇ, ਇੱਥੇ ਹਾਜ਼ਰ ਰਵਾਂਗੇ।
ਕੈਂਟ
ਚੰਨੀ ਸਾਹਿਬ ਨੇ ਕਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲਿੰਕ ਹੈਗੇ ਆ ਗੁਰਪਤਵੰਤ ਸਿੰਘ ਪੰਨੂ ਦੇ ਨਾਲ,
ਉਹ ਅਪਸੈਟ ਅਪਸੈਟ ਹੋ ਗਏ, ਪਤਾ ਕਿਉਂ?
ਕਹਿੰਦੇ ਫੰਡਿੰਗ ਆ ਰਹੀ ਹੈ ਬਾਹਰੋਂ।
ਜਿੱਦਣ ਦਾ ਉਹਨਾਂ ਨੇ ਜਿੱਦਣ ਜਿੱਦਣ ਦਾ ਨਾ ਉਹ ਬੀਬੀ ਜਗੀਰ ਕੌਰ ਜੀ ਨਾਲ ਉਹਨਾਂ ਨੇ ਮਾੜੀ ਹਰਕਤ ਕੀਤੀ ਭੱਦੀ, ਉਹ ਤੋਂ ਬਾਅਦ ਉਹ ਟਰੋਲ ਬੜੇ ਹੋ ਰਹੇ ਆ, ਲੋਕੀ ਉਹਨਾਂ ਨੂੰ ਬੜਾ ਮਾੜਾ ਕਹਿ ਰਹੇ, ਤਾਂ ਹੁਣ ਅਪਸੈਟ ਹੋਏ ਆ।
ਕਹਿੰਦੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਫੰਡਿੰਗ ਕੀਤੀ ਜਾ ਰਹੀ ਹੈ ਬਾਹਰੋਂ।
ਜੋ ਮਰਜ਼ੀ ਕਹਿ ਲੈਣ, ਕੋਈ ਗੱਲ ਨਹੀਂ।
ਅੱਛਾ, ਕੈਂਟ ਹਲਕੇ
ਧੁੱਪ ਵੀ
ਤੁਹਾਡੇ ਸੈਂਟਰ ਦੇ ਵਿਧਾਇਕ ਤੇ ਵੀ
ਦੇ
ਉਹਨਾਂ ਨੂੰ ਧੁੱਪ ਵੀ ਲੱਗੀ ਆ ਹੁਣ।
ਸੈਂਟਰ ਦੇ ਵਿਧਾਇਕ ਦੇ ਉੱਪਰ ਵੀ ਕਈ ਸਵਾਲ ਖੜੇ ਕੀਤੇ, ਕਹਿੰਦੇ ਲਾਟਰੀ ਦਾ ਸਾਰਾ ਕਾਰੋਬਾਰ ਉਹ ਕਰ ਰਹੇ ਆ।
ਚਲੋ ਤੁਸੀਂ ਜੇ ਕੋਈ ਗੱਲ ਹੈਗੀ, ਤੁਸੀਂ ਮੀਡੀਆ ਹੈ, ਤੁਸੀਂ ਆਪਣੀ ਜ਼ਿੰਮੇਵਾਰੀ ਅਦਾ ਕਰੋ।
ਅੱਛਾ ਸਰ, ਇੱਕ
ਬੀਜੇਪੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਫਾਈਟ 'ਚ?
ਬੀਜੇਪੀ ਕੋਈ ਵੀ ਨਹੀਂ ਫਾਈਟ 'ਚ। ਚੰਨੀ ਸਾਹਿਬ ਤਾਂ ਇੱਕ ਤਰੀਕ ਸ਼ਾਮ ਨੂੰ ਚਾਰ ਵਜੇ ਤੱਕ ਇੱਥੇ ਰਹਿਣਗੇ। ਅੱਛਾ, ਉਹਨਾਂ ਦੀ ਆਪਣੀ ਵੋਟ ਵੀ ਇੱਥੇ ਹੈ ਨਹੀਂ, ਨਾ ਉਹਨਾਂ ਦੇ ਪਰਿਵਾਰ ਦੀ ਇੱਕ ਵੀ ਵੋਟ ਇੱਥੇ ਆ। ਉਹਨਾਂ ਦੇ ਮੁੰਡੇ ਨੇ, ਉਹਨਾਂ ਦੀ ਘਰਵਾਲੀ ਨੇ ਵੀ ਜਾ ਕੇ ਉੱਥੇ ਵੋਟ ਪਾਉਣੀ ਹੈ। ਉਹ ਵੀ ਵਿਚਾਰੇ ਚੰਨੀ ਨੂੰ ਨਹੀਂ ਵੋਟ ਪਾਉਣਗੇ, ਤਾਂ ਇੱਥੇ ਜਲੰਧਰ ਦੇ ਲੋਕ ਕਿਉਂ ਪਾਉਣਗੇ? ਜਦ ਉਹਨਾਂ ਦੀ ਵਾਈਫ ਉਹਨਾਂ ਨੂੰ ਵੋਟ ਨਹੀਂ ਪਾਊਗੀ, ਉਹਨਾਂ ਦਾ ਪਰਿਵਾਰ ਉਹਨਾਂ ਨੂੰ ਵੋਟ ਨਹੀਂ ਪਾਊਗਾ, ਤੇ ਫਿਰ ਜਲੰਧਰ ਵਾਲੇ ਕਿਉਂ ਪਾਉਣਗੇ?
ਅੱਛਾ ਸਰ, ਇੱਕ ਕੈਂਟ
ਉਹ ਕਹਿੰਦੇ ਘਰ ਲੈ ਲਿਆ ਮੈਂ ਜਲੰਧਰ ਦੇ ਵਿੱਚ।
ਦੋ ਦੋ ਮਹੀਨੇ ਲਈ, ਦੋ ਮਹੀਨੇ ਲਈ ਕਹਿੰਦੇ ਕਿਰਾਏ ਤੇ ਲਿਆ ਘਰ।
ਕਹਿੰਦੇ ਉੱਥੇ ਉੱਥੇ ਰਹਿਣਾ ਹੈ। ਹੂੰ ਅੱਛਾ, ਕੈਂਟ ਏਰੀਆ ਤੋਂ।
ਅੱਛਾ, ਤੁਹਾਡੇ ਦਿਮਾਗ ਤੇ ਕਿਉਂ, ਤੁਸੀਂ ਮੇਰੇ ਤੋਂ ਸੁਣਨਾ ਕੀ ਚਾਹੁੰਦੇ ਆ?
ਸਰ, ਸੁਣਾ ਦਿਓ ਜੋ ਸੁਣਾ। ਅੱਛਾ, ਕੈਂਟ ਏਰੀਆ, ਕੈਂਟ ਏਰੀਆ, ਇੱਕ ਇੱਕ ਲਾਸਟ ਸਵਾਲ ਹੈ, ਇੱਕ ਲਾਸਟ ਸਵਾਲ ਹੈ।
ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਦੇ ਬਾਰੇ ਦੱਸ ਦਿਓ ਤੁਸੀਂ ਜੋ ਸੁਣਨਾ ਚਾਹੁੰਦੇ ਹੋ।
ਹਾਂਜੀ,
ਜਿਹੜੀ ਵੀਡੀਓ ਵਾਇਰਲ ਹੋਈ ਸੀ, ਉਸ ਦੇ ਬਾਰੇ ਦੱਸ ਚੰਨੀ ਸਾਹਿਬ
ਕਿਹਦੀ? ਉਹ ਦੇਖੋ, ਬੀਬੀ ਜਗੀਰ ਕੌਰ ਜੀ ਬੜੇ ਆਦਰਨੀय ਹੈ, ਸਤਿਕਾਰਯੋਗ ਹੈ। ਉਹ ਜੋ ਸ਼ਰੇ ਕਚਹਿਰੀ ਦੇ ਵਿੱਚ ਲੋਕਾਂ ਦੇ ਸਾਹਮਣੇ ਜਿਸ ਤਰੀਕੇ ਨਾਲ ਉਹਨਾਂ ਨੇ ਉਹ ਹਰਕਤ ਕੀਤੀ ਹੈ, ਉਹ ਨਹੀਂ ਕਰਨੀ ਚਾਹੀਦੀ ਸੀ। ਇੱਕ ਜ਼ਿੰਮੇਵਾਰ ਬੰਦੇ ਨੂੰ ਨਹੀਂ ਕਰਨੀ ਚਾਹੀਦੀ ਸੀ। ਇਹਦੇ ਨਾਲ ਇਸੇ ਕਰਕੇ ਲੋਕ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਮਾੜਾ ਚੰਗਾ ਕਹਿ ਰਹੇ ਆ। ਆਪਾਂ ਨੂੰ ਆਪਣੇ ਆਚਰਣ 'ਚ, ਆਪਣੇ ਬਿਹੇਵ 'ਚ ਸ਼ਾਲੀਨਤਾ ਤੇ ਰੱਖਣੀ ਚਾਹੀਦੀ ਹੈ। ਹੋਰ ਸਾਡੇ ਭਾਰਤੀ ਸਭ ਸੱਭਿਆਚਾਰ ਹੈ ਕੀ?
ਪਹਿਲੇ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸੀ ਇਹਨਾਂ ਦਾ?
ਪਹਿਲੇ ਇੱਕ ਉਹ ਮਾਮਲਾ ਸੀ ਇੱਕ ਮੀਟੂ ਵਾਲਾ, ਉਹਦੇ ਵਿੱਚ ਇੱਕ ਆਈ ਏ ਐਸ ਮਹਿਲਾ ਅਧਿਕਾਰੀ, ਉਹਨੂੰ ਅਸ਼ਲੀਲ ਮੈਸੇਜ ਭੇਜਦੇ ਸੀ ਚੰਨੀ ਜੀ।
ਮੀਟੂ ਆਈ ਐਸ।
ਇਹਨਾਂ ਨੂੰ ਫਿਰ ਹਟਾਇਆ ਵੀ ਗਿਆ ਸੀ, ਪਰ ਇਹ ਟਲੇ ਨਹੀਂ ਸੀ। ਫਿਰ ਆਈ ਏ ਐਸ ਐਸੋਸੀਏਸ਼ਨ ਨੇ ਇਕੱਠੇ ਹੋ ਕੇ ਚੀਫ ਮਿਨਿਸਟਰ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ ਅਤੇ ਚੀਫ ਮਿਨਿਸਟਰ ਸਾਹਿਬ ਨੇ ਫਿਰ ਇਹਦੇ ਕੋਲੋਂ ਮਾਫੀ ਮੰਗਾਈ ਸੀ। ਔਰ ਫਿਰ ਇਹਨਾਂ ਨੇ ਕਿਹਾ ਸੀ, ਨਹੀਂ, ਇਹ ਤਾਂ ਮੇਰੀ ਭੈਣ ਹੈ, ਉਹ ਆਈ ਏ ਐਸ ਕੁੜੀ ਨੂੰ ਕਿਹਾ ਸੀ। ਅਤੇ ਹੁਣ ਜਦੋਂ ਲੋਕਾਂ ਨੇ ਮਾੜਾ ਚੰਗਾ ਕਿਹਾ, ਲੋਕਾਂ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਵੈਸੇ ਇਸ ਕਾਰਵਾਈ 'ਤੇ, ਅਤੇ ਹੁਣ ਬੀਬੀ ਜੀ ਨੂੰ ਵੀ ਕਹਿ ਦਿੱਤਾ ਮੇਰੀ ਇਹ ਭੈਣ ਆ। ਮਤਲਬ ਇਹ ਗੱਲ ਠੀਕ ਨਹੀਂ, ਸਿਆਣਾ ਬਿਆਣਾ ਬੰਦਾ ਉਹਦੇ ਲਈ ਠੀਕ।
ਅੱਛਾ ਟੀਨੂ ਸਾਹਿਬ, ਲਾਸਟ ਸਵਾਲ ਹੈ ਇੱਕ, ਕੈਂਟ ਹਲਕੇ ਤੋਂ ਸੁਰਿੰਦਰ ਸੋਢੀ, ਉਹਨਾਂ ਦੀ ਨਾਰਾਜ਼ਗੀ ਚੱਲ ਰਹੀ ਹੈ, ਮਨਾਉਣ ਜਾਓਗੇ ਉਹਨਾਂ ਨੂੰ? ਕਿਵੇਂ ਹੈ ਕਿ ਉਹ ਨਾਲ ਨਹੀਂ ਚੱਲਣਗੇ, ਕਿੰਨਾ ਕੁ ਇਫੈਕਟ ਪਏਗਾ ਤੁਹਾਡੇ ਤੇ?
ਸਤਿਕਾਰਯੋਗ ਸੁਰਿੰਦਰ ਸਿੰਘ ਸੋਢੀ ਜੀ ਪਾਰਟੀ ਦੇ ਸੀਨੀਅਰ ਆ, ਉਹਨਾਂ ਨੇ ਚੋਣ ਵੀ ਲੜੀ ਪਿਛਲੀ ਕੈਂਟ ਤੋਂ। ਉਹ ਬੜੇ ਪੱਕੇ ਪਰਪੱਕ ਸਿਰੜੀ ਆਮ ਆਦਮੀ ਪਾਰਟੀ ਦੇ ਸਿਪਾਹੀ ਆ। ਕੋਈ ਗੱਲ ਨਹੀਂ, ਪਾਰਟੀਆਂ 'ਚ ਕਈ ਵਾਰੀ ਫੈਸਲਿਆਂ 'ਚ ਉੱਪਰ ਥੱਲੇ ਹੋ ਜਾਂਦੀ ਆ, ਉਹ ਪਾਰਟੀ ਦੇ ਨਾਲ ਹੀ ਨੇ।
ਠੀਕ।
Thank you.